ਸਾਡੇ ਪੰਜਾਬੀ ਸਿੰਗਰਾਂ ਨੇ ਪੰਜਾਬ 'ਚ ਆਏ ਹੜ੍ਹ 'ਚ ਬਹੁਤ ਵੱਡੀ ਸਪੋਰਟ ਕੀਤੀ ਹੈ। ਪੰਜਾਬ ਦੇ ਸਾਰੇ ਹੀ ਸਿੰਗਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸਪੋਰਟ ਕਰ ਰਹੇ ਆ। ਸਿੰਗਰਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਸਿਰ ਤੇ ਆਪਾਂ ਕਮਾਇਆ ਵਾ ਤੇ ਨਾਮ ਵੀ ਸਾਡਾ ਪੰਜਾਬ ਦੇ ਸਿਰ ਤੇ ਹੀ ਬਣਿਆ ਵਾ। ਪੰਜਾਬ ਅੱਜ ਗੋਡਿਆਂ ਭਾਰ ਹੋਇਆ ਏ ਤੇ ਚੱਕਣਾ ਆਪਾਂ ਹੀ ਆ। ਸੋ Mankirat Aulakh ਬਹੁਤ ਵੱਡੇ ਵੱਡੇ ਦਾਨ ਕਰਦਾ ਪਿਆ ਏ। ਇਸ ਮੌਕੇ ਤੇ ਨਾ Mankirat Aulakh ਨੇ ਦੱਸਿਆ ਵੀ ਮੈਂ ਨਾ ਗੱਡੀ ਬੁੱਕ ਕਰਵਾਈ ਸੀ ਜੀ ਵੈਗਨ, ਪਰ ਜਦੋਂ ਮੈਂ ਪੰਜਾਬ ਦੇ ਹਾਲਾਤ ਦੇਖੇ ਨਾ ਤੇ ਮੈਂ ਸੋਚਿਆ ਵੀ ਜੀ ਵੈਗਨ ਦੀ ਬੁਕਿੰਗ ਕੈਂਸਲ ਕਰਵਾ ਦੇਵਾਂ, ਇਹ ਤਾਂ ਫਿਰ ਵੀ ਲੈ ਲਾਂਗੇ ਕੁਝ ਦਿਨ ਠਹਿਰ ਕੇ, ਪਰ ਪਹਿਲਾਂ ਪੰਜਾਬ ਸਾਂਭਣਾ ਏ, ਸਭ ਤੋਂ ਪਹਿਲਾਂ ਪੰਜਾਬ ਆ ਮੇਰੇ ਲਈ।
ਨਹੀਂ ਤਾਂ ਕੀ ਆ, ਆ ਮੈਂ ਗੱਡੀ ਬੁੱਕ ਕਰਾਈ ਹੋਈ ਸੀ ਪੰਜ ਕਰੋੜ ਦੀ, ਕਿਹੜੀ ਉਹ ਜੀ ਵੈਗਨ, ਠੀਕ ਆ, ਉਹ ਲੈ ਕੇ ਉਹ ਕੀ ਮੈਂ ਹੀ ਇਕੱਲੇ ਝੂਟੇ ਲੈਂਦੇ ਫਿਰਦਾ ਨੇ, ਹਨਾ? ਕੀ ਮੈਂ ਵੱਧ ਤੋਂ ਵੱਧ ਬੁਲਟ ਪ੍ਰੂਫ ਕਰਾ ਕੇ ਆਪਦਾ ਸੇਫ, ਪਰ ਉਹ ਮੇਰਾ ਪੈਸਾ, ਠੀਕ ਆ, ਠੀਕ ਆ, ਭਾਊ ਦਾ, ਠੀਕ ਆ। ਅਜੇ ਪੰਜ ਮੈਂ ਕਿਹਾ, ਪੰਜ ਤੋਂ ਤੇ ਕਿਤੇ ਵੱਧ ਦਵਾਂਗੇ, ਉਹ ਜ਼ਿਆਦਾ ਅਨਾਉਂਸ ਵੀ ਨਹੀਂ ਕਰਨਾ ਹੁੰਦਾ ਕਿਉਂਕਿ
ਯਾਰੋ, ਕਿਸੇ ਕਿਸੇ ਦਾ ਜਿਗਰਾ ਅਜਿਹਾ ਹੁੰਦਾ ਏ, ਨਹੀਂ ਤਾਂ ਹਰ ਕੋਈ ਆਪਣੀਆਂ ਚੀਜ਼ਾਂ ਬਣਾਉਣ ਦਾ ਸੋਚਦਾ ਏ, ਪਰ ਦੇਖ ਲਓ ਵੀ Mankirat Aulakh ਦੀ ਸੋਚ, ਮਹਿੰਗੀ ਗੱਡੀ ਦੀ ਬੁਕਿੰਗ ਕੈਂਸਲ ਕਰਵਾ ਦਿੱਤੀ। ਸੋ ਆਪਾਂ ਸਲੂਟ ਕਰਦੇ ਹਾਂ ਅਜਿਹੇ ਸਿੰਗਰ ਨੂੰ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਪੰਜਾਬ ਦੀ ਸਲਾਮਤੀ ਲਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖ ਕੇ ਜਾਇਓ। ਰੱਬ ਰਾਖਾ।